ਅੱਜ ਅੱਜ ਹੋਰ ਜਨ ਲੈ ਕੇ ਆਪਾਂ ਟੀਮ ਲੈ ਕੇ ਜਾਗਰਤ ਕਰਨ ਨਾਲ ਦੇ ਉੱਤੇ ਸੁਣ ਮਿੱਟੋ ਮਿੱਟ ਲੈ ਜਾ ਲੈ ਜਾ ਨਾਲ ਹੋਰ ਲੈ ਜਾ ਬੰਦੇ ਬਜਿੰਦਰ ਨਾਲ ਜਾ ਚਲਾਨ ਦਾ ਕੀ ਬਣਿਆ ਓਏ ਯਾਰ ਅਰੇ ਕੋਈ ਬੰਦ ਕਰਾਉ ਕੰਮ ਜਿੱਥੇ ਮੈਂ ਕਿਹਾ ਇਸ ਗੱਲ ਨੂੰ ਨਾ ਕੋਈ ਕੰਮ ਨੂੰ ਫੇਰ ਸ਼ੁਰੂ ਕਰਾਰ ਖਿਆ ਸਾਹਮਣੇ ਇਹ ਅਸੀਂ ਡਾਗ ਵੱਲ ਗਏ ਤੇ ਯਾਰ ਅੱਗੇ ਆ ਗਏ ਹੁਣ ਇਹ ਕਿਉਂ ਫਟੜਾ ਕਰ ਰਹੇ ਆ ਯਾਰ ਲੜਦਾ ਨਹੀਂ ਆਪਰੇ ਕੋ ਨਿਕੋਰੇ ਸਾਹਮਣੇ ਅਜੇ ਬੰਦੇ ਕੋਟਾ ਉੱਟਾ ਹੋਈ ਮਲਾਜੂ ਉੱਟਾ ਹੋ ਗਏ ਅਸੀਂ ਤਾਂ ਵਾੜੇ ਗਏ ਗੇਲ ਕਰੀਏ ਯਾਰ ਇਹਦੇ ਤੇ ਹੁਣ ਜਿਹੜੇ ਨੇ ਮਾਤਾ ਖਦਾਈ ਟੁੰਡਾ ਕੋਈ ਸੀ ਨਾ ਕੋਈ ਭਖਦੇ ਕੋਈ ਨਹੀਂ ਐਵੇਂ ਕੱਟੇ ਐਕਤੀ ਵੀ ਲੋਗੇ ਸਾਡੇ ਨਾਲ ਸਹੀ ਬੰਦੇਗੇ ਸਾਡੇ ਨੂੰ ਮੋਟਰਸਾਈਕਲ ਕਰੋ ਤੇ ਸਾਡੇ ਕੋਲ ਪ੍ਰਸ਼ਾਸਨ ਕਿਤੇ ਹੁੰਦਾ ਦਾ ਇਹ ਮੋਟਰਲਾ ਜਿਹਦੀ ਪੇਲੂ ਵੀ ਇਹ ਮੈਂ ਦਰਖਾਸਤ ਦਿੱਤੀ ਸੀ ਕਿ ਮੈਂ ਰਿਕਵੈਸਟ ਕੀਤੀ ਸੀ ਕਿ ਜਨਾਜ਼ ਅਤੇ 80% ਨਸ਼ਾ ਚੱਲਦਾ ਸਾਡੇ ਉਹਰੇ ਬੱਚੇ ਬੱਚੇ ਨਸ਼ਾ ਵੇਚਣ ਲੱਗੇ ਛੋਟੇ ਛੋਟੇ ਬੀਜ ਨੇ ਵੀ ਹੈਗੇ ਲੇਕਿਨ ਸਾਨੂੰ ਇਹ ਗੱਲ ਕਿ ਜਿਹੜੇ ਸਾਡੇ ਮੁਖ ਬੰਦੇਗੇ ਉਹ ਨਹੀਂ ਆਂਦੇ ਅੱਗੇ ਉਹ ਅੱਗੇ ਬੰਦ ਨਹੀਂ ਕਰਾਂਦੇ ਇਹਨਾਂ ਨੂੰ ਇਹ ਪੁੱਛੋਗੇ ਇਹ ਨਸ਼ਾ ਸ਼ੁਰੂ ਕਿੰਨੇ ਕਰਾਇਆ ਇਹ? ਕਰੇ ਬੰਦ ਕਰਾਇਆ ਸਾਨੇ ਉਹਨੇ 3 ਮਹੀਨੇ ਜਸਪ੍ਰੀਤ ਘਾਲੂ ਆਇਆ ਜੂਰੇ 3 ਮਹੀਨੇ ਸਾਨੇ ਬੰਦ ਕਰਾਇਆ ਨਸ਼ਾ। ਉਹਨੇ ਘਾਲੂ ਆਇਆ ਕਿੰਨੇ ਇਹ ਨਸ਼ਾ? ਜਿੰਨੇ ਕਰਵਾ ਤਰੀ ਦੱਸੋ। ਜਿਹੜੇ ਇੱਥੇ ਆਪਣੇ ਮੁੱਧਵਰ ਬੰਦੇ ਕੋ ਜਿੰਨੇ ਵੀ ਆ ਉਹਨਾਂ ਨੂੰ ਬੁਲਾਓ ਕਿ ਭਾਈ ਤੁਹਾਨੂੰ ਨਸ਼ਾ ਕਿੰਨੇ ਖਲਵਾਇਆ ਦਾ ਹੈ? ਕਿ ਸਾਡਾ ਵਰਜ ਨਹੀਂ ਬਣਨਾ ਕਿ ਅਸੀਂ ਮੁੱਧਵਰ ਬੰਦੇ ਆਂ ਉਹਰੇ ਕਿ ਅਸੀਂ ਇਸ ਨੂੰ ਬੰਦ ਕਰਾਈਏ। ਸਾਡਾ ਫਰਜ ਬੰਦਾਗਾ ਮੇਰੇ ਨਾਲ ਲੜਾਈ ਹੋਈ ਜਾ 25 30 ਬੰਦੇ ਨਾਲ ਮੇਰੇ ਨਾਲ ਲੜਾਈ ਹੋਈ ਮੇਰੇ ਹੱਥ ਬੈਕ ਚੋਰਾਇਆ ਔਰੇ ਮੇਰੇ ਨਾਲ ਨੂੰ ਉਸ ਤਰੀਕਾ ਪ੍ਰੈਜੈਂਟੇਸ਼ਨ ਵੀ ਦੇ ਕੇ ਆਈ ਸੀ ਐਸ ਐਸ ਪੀ ਸਾਹਮਣੇ ਕਿਸੇ ਨੇ ਵੀ ਮੇਰੇ ਨਾਲ ਪ੍ਰੈਜੈਂਟੇਸ਼ਨ ਵੀ ਦਿੱਤੀ ਹੈ ਕਿ ਬੰਦੇ ਦਾ ਕੋਈ ਆਪਣਾ ਕਾੜਾ ਕੋਈ ਪ੍ਰਧਾਨ ਨਹੀਂ ਹੈਗਾ ਬੰਦੇ ਦਾ ਪ੍ਰਧਾਨ ਸਾਰੇ ਹੀ ਆ ਜੀ ਕੋਈ ਗੱਲ ਨਹੀਂ ਇਹ ਸਾਰੇ ਆਪਣੇ ਲੈ ਗਏ ਇੱਕ ਬੰਦਾ ਪ੍ਰਧਾਨ ਬਣ ਜਾਂਦਾਗਾ ਜਿਹੜਾ ਸਹੀ ਬੰਦਾ ਹੁੰਦਾਗਾ ਉਹਦੇ ਪਿੱਛੇ ਨਹੀਂ ਲੱਗਦੇ ਉਹ ਕਿਉਂ ਨਹੀਂ ਲੱਗਦੇ ਕਿਉਂਕਿ ਉਰੇ ਇਹਨਾਂ ਦੀ ਰੋਜ਼ਗਾਰੀ ਆ ਇਹਨਾਂ ਦੇ ਵਿਹਲੇ ਬੰਨ ਹੋ ਗਏ ਇਹਨਾਂ ਦਾ ਕੋਈ ਰੋਜ਼ਗਾਰ ਤੇ ਨਹੀਂ ਆ

ਦੇਖੋ ਆਪਣਾ ਦੀ ਹਾਂਜੀ ਕੋਈ ਖੇਡਦਾ ਪੁੱਤ ਦੇਰ ਜਾ ਜੀ ਕੋਈ ਕੱਦੋ ਵੀ ਐਕਸ਼ਨ ਨਹੀਂ ਲੌਂਗ ਦਾ ਕੌਣ ਲਏਗਾ ਔਰੇ ਜੀ ਠੀਕ ਹੈ ਜੀ ਉਹਨਾਂ ਚੋਂ ਮੈਂ ਵੀ ਨਾਲ ਉਹਨਾਂ ਨੂੰ ਲਿਆ ਲੇਕਿਨ ਮੈਂ ਇਹਨਾਂ ਦਾ ਖਾਤੀ ਸਾਫ ਕਰਦੀ ਕਦੇ ਹਰ ਇੱਕ ਬੰਦੇ ਨੂੰ ਜਿਸ ਦਾ ਪਾਣੀ ਨਸ਼ਾ ਬੰਦ ਕਰਾਇਆ ਹੀ ਹੋਰੀ ਮੇਰਾ ਇਹਨੂੰ ਕਰ ਦਿੰਦੇ ਮੇਰੇ ਨਾਮ ਤੇ ਕਰ ਦੇ ਲਈ ਮੇਰਾ ਆਪਣਾ ਬੱਸ ਕੋਟੀ ਦਾ ਸਾਹਮਣੇ ਗਿਰਾਵਾ ਆ ਗਏ ਬੰਦੇ ਇਹਨਾਂ ਨੇ ਨਸ਼ਾ ਬੰਦ ਕਰਾਈ ਕਿਹਨੋਂ ਵੀ ਪੁੱਛੋ ਕਿ ਤੁਸੀਂ ਹਮਾਇਆ ਕਿ ਨਹੀਂ ਇਹ ਨਸ਼ਾ ਜੀ ਆਪਣਾ ਹੁਣ ਸੀਤਾ ਪ੍ਰਧਾਨ ਪ੍ਰੈਸ ਦੇ ਮੂਹਰੇ ਕਿਹੜੇ ਘਰ ਤੋਂ ਹੋਣੇ ਸਾਡੇ ਰੈਡ ਕਰਾਉਣਾ ਚਾਹੀਦੇ ਹੋ ਜਿਹੜੇ ਚ ਸਾਡੇ ਨੌਰੇਜ ਤੋਂ ਪਰੇ ਹੈ ਜਾਂ ਕੋਈ ਇਹ ਦੱਸੋ ਵੀ ਸਾਡੇ ਲੈਵਲ ਤੇ ਸਾਡੇ ਪਾਰਟ ਤੇ ਕੋਈ ਗੱਲ ਉਹ ਦੱਸੋ ਅੱਪੇ ਉਹ ਤਾਂ ਬਾਕੀ ਤੁਹਾਡੀ ਪ੍ਰਧਾਨਗੀ ਦੇ ਮਸਲੇ ਨੇ ਉਹਦੇ ਚੱਲਦਾ ਸਾਡਾ ਸਿਰਫ ਇਹ ਸਾਡਾ ਦੱਸੋ ਵੀ ਅਸੀਂ ਜੇ ਸਾਡੇ ਸਾਡੇ ਕਿਸੇ ਪ੍ਰੋਜੈਕਟ ਜਾਂ ਕੋਈ ਉਹ ਸਾਨੂੰ ਬੋਲ ਮੈਂ ਐਕਚੁਅਲੀ ਤਰ੍ਹਾਂ ਇਹ ਕਹਾਂਗਾ ਕਿ ਹਾਂ ਮੈਂ ਇਹ ਮੂਹਰ ਚਲਾਈ ਕੀਤੀ ਨਹੀਂ ਮਿਲਦੀ ਉਹਨਾਂ ਦੇ ਬੇਸਰ ਇੱਕ ਸਾਲ ਹੋਇਆ ਇਥੇ ਰਹਿਣ ਦਾ ਉਹਨਾਂ ਨੇ ਬੜਾ ਸਤਾ ਸਾਥ ਦਿੱਤਾ ਸੀ ਤੇ ਅੱਜ ਕਿ ਕੀ ਹੋਇਆ ਸੀ ਜਦ ਮੈਂ ਇਹ ਮਹੀਨਾ ਰਹੀ ਸੀ ਉਸ ਤੋਂ ਤਿੰਨ ਮਹੀਨੇ ਬੰਦ ਰਹੀ ਸੀ ਉਸ ਤੋਂ ਬਾਅਦ ਜਿਹੜੇ ਕੁਝ ਅੰਤਰ ਨਸ਼ੇ ਵਾਲੇ ਬੰਦੇ ਸੀ ਬੇਟਾ ਪਿਛਲੇ ਸ਼ਨੀਵਾਰ ਵੀ ਇੱਥੋਂ ਦੀ ਜੁਫਤੇ ਸਖਿਸ਼ਾਲਾ ਆਈ ਸੀ ਹੁਣ ਰਿਕਵਰੀ ਹੋ ਕੇ ਗਈ ਹੈ ਪੰਜ ਚਾਰ ਪਰਚੇ ਹੋਏ ਨੇ ਅੱਜ ਵੀ ਸ਼ੇਅਰ ਦੇ ਲੱਗੇ ਹੋਏ ਆ ਅੱਜ ਵੀ ਹੋਣਗੇ ਹਰ ਹਾਲਤ ਚੋਂ ਦਾ ਐਸਐਸਪੀ ਸਾਹਿਬ ਤੇ ਡੀਜੀ ਸਾਹਿਬ ਫੇਰ ਆਉਣਗੇ ਠੀਕ ਹੈ ਸਰ ਸਾਡੇ ਨੂੰ ਕੀ ਆ ਸਰ ਹੁਣ ਇਹ ਕੀ ਕਰ ਦੇਗੇ ਜੀ ਇਹਨਾਂ ਨੇ ਡਿਊਟੀ ਹੁਣ ਐਸਐਸਪੀ ਸਾਹਿਬ ਆਉਣਗੇ ਅਸੀਂ ਤੁਸੀਂ ਗੱਲ ਦੱਸ ਦਿੱਤੀ ਅਸੀਂ ਰਾਤ ਵਾਲਾ ਵੀ ਕੰਮ ਕਰ ਲਾਂ ਠੀਕ ਆ ਸਰ ਆ ਗਿਆ

ਇਹ ਇੱਕ ਤੁੰਤ ਖਾਤਾ ਤੋਂ ਆ ਰਿਹਾ ਹੈ। ਇਸ ਤਰ੍ਹਾਂ ਦੀ ਮੁਹਿੰਮ ਚਲਾਈ ਜਾ ਰਹੀ ਹੈ। ਇਹ ਯੁੱਧ ਨਸ਼ਿਆਂ ਵਿਰੋਧ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਸੀਐਮ ਪੰਜਾਬ ਵੱਲੋਂ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਲਾਂਚ ਕੀਤੀ ਗਈ ਹੈ। ਉਸ ਦੀ ਲੜੀ ਵਿੱਚ ਚਟ ਕਾਰਨਿੰਗ ਸਰਚ ਆਪਰੇਸ਼ਨ ਸ਼ਹਿਰ ਵਿੱਚ ਵੀ ਚਲਾਇਆ ਜਾ ਰਿਹਾ ਤੇ ਪੂਰੇ ਜ਼ਿਲ੍ਹੇ ਵਿੱਚ ਵੀ ਅਲੱਗ-ਅਲੱਗ ਜਗ੍ਹਾ ਤੇ ਚਲਾਇਆ ਜਾ ਰਿਹਾ। ਉਸ ਦੇ ਵਿੱਚ ਅਸੀਂ ਐਫਆਈਆਰ ਵੀ ਦਰਜ ਕੀਤੀਆਂ ਨੇ, ਬੰਦੇ ਵੀ ਅਰੈਸਟ ਕੀਤੇ, ਰਿਕਵਰੀਜ਼ ਵੀ ਹੋਈਆਂ ਨੇ। ਸੋ ਜਿਹੜੀ ਸਾਰੀਆਂ ਰਿਕਵਰੀਜ਼ ਟੋਟਲ ਮੈਂ ਸ਼ਾਮ ਨੂੰ ਇੱਕ ਵਾਰੀ ਤੁਹਾਨੂੰ ਦੇ ਦੂੰਗਾ ਕਿ ਕੀ ਕੁਝ ਰਿਕਵਰ ਹੋਇਆ। ਬਟ ਜਿਹੜਾ ਪਬਲਿਕ ਦਾ ਸਪੋਰਟ ਹੈ ਉਹ ਵਨ ਪੈਰਲਲਡ ਹੈ ਜਿਵੇਂ ਕਿ ਅਸੀਂ ਦੇਖਿਆ ਹੁਣ ਆਂਦੇ ਹੋਏ ਵੀ ਇੱਕ ਬਜ਼ੁਰਗ ਮਾਤਾ ਜੀ ਮੈਨੂੰ ਮਿਲੇ ਸੀ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਕਿਵੇਂ ਇੱਥੇ ਕੌਣ ਕੌਣ ਨਸ਼ਾ ਵੇਚਦਾ ਹੈ ਤੇ ਕਿਵੇਂ ਇੱਥੇ ਔਰ ਟਾਈਮਸ ਤੇ ਜੇ ਆਪਾਂ ਗਸ਼ਤ ਰੱਖੀਏ ਤੇ ਜੇ ਪੁਲਿਸ ਦੀ ਪ੍ਰੈਜ਼ੈਂਸ ਰੱਖੀਏ ਤੇ ਜਿਹੜਾ ਹੁਣ ਛੁਪ ਛੁਪ ਕੇ ਨਸ਼ਾ ਵੇਚਦੇ ਨੇ ਲੋਕ ਉਹ ਵੀ ਪੂਰਾ ਕੰਟਰੋਲ ਹੋ ਸਕਦਾ ਸੋ ਉਹਨੂੰ ਅਸੀਂ ਸਟ੍ਰੈਟੇਜੀ ਨੂੰ ਉਸ ਸਾਹਿਬ ਨਾਲ ਚੇਂਜ ਕਰਕੇ ਇੰਪਲੀਮੈਂਟ ਕਰਾਂਗੇ ਸੋ ਥੈਟ ਕਿ ਜਿਹੜਾ ਸੁਪਨਾ ਹੈ ਪੰਜਾਬ ਸਰਕਾਰ ਦਾ ਸੀਐਮ ਸਾਹਿਬ ਦਾ ਰੰਗਲਾ ਪੰਜਾਬ ਬਣਾਉਣ ਦਾ ਤੇ ਨਸ਼ਾ ਉਸ ਪਾਸੇ ਕਦਮ ਵਧ ਸਕਣ ਤੇ ਆਪਾਂ ਇਹਨੂੰ ਬਿਲਕੁਲ ਜ਼ੀਰੋ ਡਰੱਗ ਸੇਲ ਵਾਲਾ ਏਰੀਆ ਬਣਾ ਸਕਦੇ ਹਾਂ ਸਰ ਡਿਸਟ੍ਰਿਕਟ ਚ ਸਰ ਕਿੰਨੀ ਜਗ੍ਹਾ ਤੇ ਕਾਰਵਾਈ ਚੱਲ ਰਹੀ ਹੈ ਅੱਜ ਡਿਸਟ੍ਰਿਕਟ ਚ 5 ਜਗ੍ਹਾ ਤੇ ਚੱਲ ਰਹੀ ਹੈ ਸੋ ਸਾਰੇ ਜਗ੍ਹਾ ਤੇ ਆਪਾਂ ਸਫੀਸ਼ੀਐਂਟ ਫੋਰਸ ਲਾ ਕੇ ਡੋਮਿਨੇਟ ਵੀ ਕਰ ਰਹੇ ਹਾਂ ਏਰੀਆ ਤੇ ਕੋਆਰਡੀਨੇਟਡ ਸਰਚ ਆਪਰੇਸ਼ਨ ਵੀ ਚੱਲ ਰਹੇ ਨੇ ਸਰ ਇੱਕ ਤਾਂ ਜਿਵੇਂ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਿਹੜੇ ਸੀਸੀਟੀਵੀ ਲਗਾ ਕੇ ਜਿਹੜਾ ਪਹਿਲਾਂ ਹੀ ਦੇਖ ਲਿਆ ਜਾਂਦਾ ਹੈਗਾ ਕਿ ਪੁਲਿਸ ਦੇ ਬੰਦੇਲਾਜ ਮਾਰੇ ਨੇ ਕਿ ਘਰ ਲੋਕ ਹੁੰਦੇ ਨੇ ਇਸ ਦੇ ਲਈ ਕੁਝ ਕਰਿਆ ਜਾਵੇ ਤੇ ਦੂਜਾ ਸਰ ਜਿਵੇਂ ਬੱਚੇ ਨੇਗੇ ਤਾਂ ਤੋਂ ਕਿ ਜਾ ਕੇ ਕੋਈ ਐਦਾਂ ਦਾ ਕੋਈ ਕਦਮ ਚ ਚੱਕਿਆ ਜਾਵੇ ਕਿ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਦੇਖੋ ਜੀ ਬੜਾ ਕਲੀਅਰ ਮੈਂ ਇਹ ਦੱਸਣਾ ਚਾਹੁੰਗਾ ਜਿੰਨੇ ਮਰਜ਼ੀ ਸੀਸੀਟੀਵੀ ਲਾ ਲੈਣ ਜੋ ਮਰਜ਼ੀ ਕਰ ਲੈਣ ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਦੇ ਖਿਲਾਫ ਐਕਸ਼ਨ ਹੋਊਗਾ ਹੀ ਹੋਊਗਾ ਚਾਹੇ ਸੀਸੀਟੀਵੀ ਲਾ ਲੈਣ ਚਾਹੇ ਸੀਸੀਟੀਵੀ ਤੋਂ ਵੱਡੀ ਚੀਜ਼ ਹੈ ਉਹ ਵੀ ਲਾ ਲੈਣ ਬਟ ਜਿਹਦੇ ਖਿਲਾਫ ਐਕਸ਼ਨ ਹੋਣਾ ਜਿਹੜਾ ਗਲਤ ਕੰਮ ਕਰੂਗਾ ਉਹਦੇ ਖਿਲਾਫ ਐਕਸ਼ਨ ਹੋਊਗਾ ਸਰ ਬੁਲਡੋਜ਼ਰ ਅਗਲਾ ਤਿਆਰ ਹੈ ਜੀ ਕਿਸੇ ਦੇ ਮਤਲਬ ਜਿਹੜੇ ਰਹਿ ਗਏ ਜੀ ਕੁਝ ਦੇਖਦੇ ਆ ਜਿਹੜਾ ਕੋਈ ਇਲੀਗਲ ਸਟਰਕਚਰ ਬਣਾਇਆ ਹੋਊਗਾ ਜਿੰਨੇ ਉਸ ਤੇ ਬਿਲਕੁਲ ਬੁਲਡੋਜ਼ਰ ਵੀ ਚੱਲੂਗਾ ਘਰ ਵੀ ਟਾਇਦਾ ਸਰ ਤੁਹਾਡੀ ਨੋਲੇਜ ਇੱਕ ਕੈਂਡੀਆ ਦਾ ਵੀ ਆਇਆ ਹੈ ਕਿ ਹਾਂ ਜੀ ਉਹ ਇੱਕ ਉਹਦੇ ਵਿੱਚ ਐਡਵਾਈਸਰੀ ਵੀ ਇਸ਼ੂ ਕੀਤੀ ਗਈ ਹੈ ਜਿਹੜੀ ਸਟਰਾਬਰੀ ਵਾਲੀ ਹੈ ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਆਂ ਕਿ ਜੇ ਕੋਈ ਇਹੋ ਜੀ ਕਿਤੇ ਸੇਲ ਹੁੰਦੀ ਹੈ ਆਲਦੋ ਇੱਕ ਬੰਦਾ ਮੈਨੂੰ ਇੱਕ ਕੈਂਡੀ ਦਾ ਵੀ ਦੱਸ ਕੇ ਗਿਆ ਸੀ ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਸੋ ਪੈਰਲੈਲੀ ਬੜੀਆਂ ਚੀਜ਼ਾਂ ਚੱਲ ਰਹੀਆਂ ਕਈ ਚੀਜ਼ਾਂ ਹੈਗੇਆਂ ਨੇ ਤੁਹਾਨੂੰ ਮੈਂ ਡਿਸਕਲੋਜ਼ ਕਰ ਸਕਦਾ ਕਿਹੜੀਆਂ ਚੀਜ਼ਾਂ ਨੇ ਕਈ ਤੁਹਾਨੂੰ ਨਹੀਂ ਡਿਸਕਲੋਜ਼ ਕੀਤੀਆਂ ਜਾ ਸਕਦੀਆਂ ਸੋ ਪੈਰਲੈਲੀ ਬਹੁਤ ਕੁਝ ਚੱਲ ਰਿਹਾ ਐਂਡ ਮੈਂ ਅਸੀਂ ਇਨਸ਼ੋਰ ਕਰਾਂਗੇ ਪਟਿਆਲਾ ਪੁਲਿਸ ਵਿਲ ਇਨਸ਼ੋਰ ਕਿ ਡਰੱਗਸ ਦੀ ਸੇਲ ਜਿਹੜੀ ਉਹ ਬਿਲਕੁਲ ਜ਼ੀਰੋ ਸਰ ਉਹਦੇ ਕੁਝ ਲੋਕ ਕਹਿੰਦੇ ਕਹਿੰਦੇ ਕੁਝ ਮੁਲਾਜ਼ਮ ਨੇ ਜਿਹੜੇ ਉਹ ਆ ਕੇ ਉਹ ਰਿਪੋਰਟ ਦੇ ਦਿੰਦੇ ਨੇ ਕਿ ਉਹਦੇ ਰੇਡ ਹੋਣੀ ਹੈਗੀ ਇਸ ਚੀਜ਼ ਨੂੰ ਵੀ ਲੈ ਕੇ ਕੁਝ ਮੁਲਾਜ਼ਮਾਂ ਦੇ ਬਲੇ ਨਹੀਂ ਇਹ ਤਾਂ ਦੇਖੋ ਜਦੋਂ ਅਸੀਂ ਰੇਡ ਕਰਨੀ ਹੁੰਦੀ ਹੈ ਕੋਆਰਡੀਨੇਟ ਸਰਚ ਆਪਰੇਸ਼ਨ ਕਰਨਾ ਹੁੰਦਾ ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਕਿੱਥੇ ਕਰਨੀ ਹੈ ਜੀ ਸੋ ਉਸ ਹਿਸਾਬ ਨਾਲ ਕੋਆਰਡੀਨੇਟ ਸਰਚ ਆਪਰੇਸ਼ਨ ਨੂੰ ਕੀਤਾ ਜਾਂਦਾ ਸੋ ਬਹੁਤ ਘੱਟ ਬੰਦਿਆਂ ਨੂੰ ਪਤਾ ਹੁੰਦਾ ਇਹ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਸੱਚਾਈ ਹੈ ਕਿ ਕੋਈ ਲੀਕ ਕਰ ਦਿੰਦੇ ਹੈ ਕੋਈ ਇਹੋ ਜਿਹੀ ਗੱਲ ਠੀਕ ਹੈ